அ முமடு <utralization> <Slack> <pad> <pelled> <packai> <pad> रिश्ते नते तोड़ ले सिपा अपनेयाने मुख मोड़ गए नते तोड़ ले, ले साजन बाबा जी बाबा जी किवें ਤੇ ਕਦੋਂ ਸ਼ੌਂਕ ਪਿਆ ਗਾ ਮੈਨੂੰ ਤਕਰੀਬਨ 7-8 ਸਾਲ ਤੋਂ ਸ਼ੌਂਕ ਹੋ ਗਿਆ ਉਮਰ ਦੇ ਸ ਠੀਕ ਹੈ ਜੀ ਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀਗੇ ਉਹ ਕੋ ਗ੍ਰੈਂਡਫਾਦਰ ਸਾਹਿਬ ਵੀ ਗਾਉਂਦੇ ਸੀ ਉਹ ਮਨਾ ਫਵਾਦਰ ਸਾਹਿਬ ਦੇ ਸੰਗ ਪਏ ਜੀ ਹਾਂਜੀ ਹਾਂਜੀ ਬਹੁਤ ਮਹਿੰਗਾ ਸ਼ੌਕ ਆ ਘਰ ਦੇ ਹਾਲਾਤ ਕੀ ਕਿੰਦੇ ਘਰ ਦੇ ਹਾਲਾਤ ਜੇ ਦੇਖ ਰਿਹਾ ਵੀ ਤੀ ਉਹ ਸਾਹਮਣੇ ਤਾਂ ਸ਼ੌਕ ਨਹੀਂ ਹੈਗਾ ਜੀ ਲੇਕਿਨ ਇਹ ਹੈ ਕਿ ਇੱਕ ਉਮੀਦ ਆਪਣੀ ਮਹਿੰਦਰ ਸਦਕੇ ਗੁਰੂਆਂ ਦੇ ਸਦਕੇ ਕਿ ਇੱਕ ਦਿਨ ਮੰਜ਼ਿਲ ਤੇ ਪਹੁੰਚਾਂਗੇ ਜਰੂਰ ਤੂੰ ਐਸਾ ਮੇਰਾ ਹੱਥ ਫੜਿਆ ਤੂੰ ਐਸਾ ਮੇਰਾ ਹੱਥ ਫੜਿਆ ਥੋੜ ਕੋਈ ਨਾ ਫੋਲਵੇ ਉੱਤੇ ਮੇਰਾ ਨੋ ਨਤੇ ਨਹੀਂ ਲਿਖਿਆ ਮੈਂ ਉਸਤਾਦ ਕਿਲੇ ਤਾਰ ਰੱਖਿਆ ਕਿੰਨਾ ਰਿਆ ਕਰ ਹਾਂਜੀ ਉਸਤਾਦਾਂ ਨੇ ਬੜਾ ਕੋਈ ਸਹੀ ਮੇਰੇ ਉਸਤਾਦ ਹੈ ਜੀ ਲਖਨਉਦਰ ਖੈਰਾ ਜੀ ਉਹਨਾਂ ਦੇ ਕਾਫੀ ਵੀ ਗਾਣੇ ਆ ਚੁੱਕੇ ਆ ਠੀਕ ਉਹਨਾਂ ਦੇ ਤੇ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ ਉਸਤਾਦਾਂ ਗਾਇਕ ਕੌਣ ਕੌਣ ਪਸੰਦ ਹੈ ਗਾਇਕ ਜੀ ਆਪਣਾ ਮਾਸਟਰ ਸੁਲੀਮ ਜੀ ਤੇ ਕਮਲ ਖਾਨ ਜੀ ਕਦੀ ਦਿਲ ਦੇ ਵਰਕੇ ਫੁੱਲ ਵੇ ਉੱਤੇ ਮਰੋਣਾ ਤੇ ਜੀ ਲਿਖਿਆ ਬੈ ਸੱਜਣਾ ਮੇਰੇ ਕੋਲ ਵੇ ਕਾ ਨੂੰ ਦੂਰ ਦੂਰ ਰੇਲਾ ਸਿੱਖਿਆ ਕਦੀ ਦਿਲ ਦੇ ਵਰਕੇ ਫੁੱਲ ਵੇ ਉੱਤੇ ਮਰੋਣਾ ਤੇ ਜੀ ਲਿਖਿਆ ਸਲੀਮ ਜੀ ਨੇ ਮਿਲਿਆ ਮੈਂ ਸਤਾ ਸਲੀਮ ਜੀ ਨੂੰ ਉਹਨਾਂ ਨੂੰ ਮਿਲਿਆ ਕਮਲ ਖਾਨ ਜੀ ਨੇ ਉਹਨਾਂ ਦੇ ਸਕੇ ਕਿ ਹੋ ਸਕਦਾ ਉਹਨਾਂ ਨੇ ਉਹਨਾਂ ਨੇ ਬੜਾ ਹੌਸਲਾ ਦਿੱਤਾ ਕਿ ਗਾਉ ਤੇ ਸ਼ਾਜੋ ਹਾਂ ਜੀ ਉਹਨਾਂ ਨੂੰ ਮਿਲਾਇਆ ਜਿਨ੍ਹਾਂ ਨੇ ਉਹਨਾਂ ਦਾ ਵੀ ਨਾਮ ਲੈਣਾ ਚਾਹਾਂਗਾ ਕਿਉਂਕਿ ਜੇ ਮੇਰਾ ਨਾਮ ਨਹੀਂ ਲੈਂਦਾ ਤੇ ਫਿਰ ਮੇਰੇ ਵਾਸਤੇ ਇਹ ਗੱਲ ਚੰਗੀ ਨਹੀਂ ਕਿਉਂਕਿ ਪਹਿਲੀ ਮੇਰੇ ਮੇਰਾ ਭਜਨ ਜਿਹੜਾ ਉਹਨਾਂ ਨੇ ਕਰਵਾਇਆ ਰਾਜ ਹਰੀਪੁਰੇ ਸਾਹਿਬ ਨੇ ਠੀਕ ਹੈ ਜੀ ਆਰ ਐਚ 뮤직 ਤੇ ਲੌਂਜ ਉਹਨਾਂ ਨੇ ਕੀਤਾ ਉਹਨਾਂ ਦੇ ਆਪਣੇ ਚੈਨਲ ਤੋਂ ਠੀਕ ਉੱਤੇ ਜਾ ਕੇ ਸਰਚ ਕਰੋ ਤੇ ਆਪਣਾ ਭਜਨ ਸੁਣੋ ਤੇ ਪਿਆਰ ਦਿਓ ਸ਼ੇਅਰ ਲਾਈਕ ਕਮੈਂਟ ਕਰੋ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ ਨੋ ਨਹੀਓ ਦਿਸਿਆ ਕਦੀ ਦੇ ਵਰਕੇ ਫੁੱਲ ਵੇਤੇ ਮਹਾਨ ਤੇ ਨਹੀਂ ਲਿਖਿਆ ਛੱਡ ਕੇ ਜਾਂਦੀ ਵਾਰੀ ਪਿੱਠ ਵੀ ਮਾਂ ਦੇ ਪਿੱਛੇ ਟੱਕਿਆ ਨਾ ਖੜੇ ਰਹਿਣਾ ਕੇ ਆਸਾਂ ਅੱਖੀਆਂ ਨੂੰ ਅਟਕੇ ਯਾਦ ਕੋਈ ਇਸ ਕੰਮ ਤੋਂ ਕੀਤੀ ਹੋਵੇ ਤਾਂ ਕਿੱਥੇ ਕਰਦੀ ਪਹਿਲੀ ਕਮਾਈ ਆਪਾਂ ਜੀ ਕੀਤੀ 2013 ਦੀ ਕੀਤੀ ਤੇ ਪਹਿਲੀ ਸਟੇਜ ਆਈ ਹੀ 2013-14 ਦੀ ਕਮਾਈ ਮੈਨੂੰ ਯਾਦ ਹੈ ਕਿ ਤਕਰੀਬਨ 3-300 ਰੁਪਏ ਮਿਲਿਆ ਸੀ ਹਾਂਜੀ ਹਾਂਜੀ ਖਰਚੇ ਕਿੱਥੇ ਕੀਤਾ ਉਹ ਖਰਚੇ ਮੰਮਾ ਨੂੰ ਪਹੁੰਚਦੇ ਸੀ ਉਹਨਾਂ ਅਖੋਲੇ ਹੋਇਆ ਸੀ ਜਵੀ ਵਾਲੇ ਮੋਰ ਤੋਂ ਜਿੰਦ ਜਾਨ ਸੋਣਿਆ ਤੂੰ ਲੈ ਗਿਆ ਸੀ ਕੱਢ ਕੇ ਸੁਪਨਾ ਕੀ ਆ ਗਿਆ ਸੁਪਨਾ ਹੈ ਕਿ ਮੈਂ ਗਾਇਕੀ 'ਚ ਅੱਗੇ ਜਾਵਾਂ ਤੇ ਆਪਣੇ ਮਾਪੋ ਜੀ ਦਾ ਨਾਮ ਰੋਸ਼ਨ ਕਰਾਂ ਤੇ ਉਹਨਾਂ ਨੂੰ ਹਰ ਉਹ ਸੁੱਖ ਦੇ ਸਕਾਂ ਜਿਹੜਾ ਡਿਸਰਵ ਕਰਦੇ ਨੇ ਅਰਿਆਜ਼ ਕਿੰਨਾ ਚਿਰ ਚੱਲਦਾ ਫਿਰ ਜਾਨਾ ਅਰਿਆਜ਼ ਰੋਜ਼ਾਨਾ ਚੱਲਦਾ ਜੀ 2 ਘੰਟੇ ਸਵੇਰੇ 2 ਘੰਟੇ ਸ਼ਾਮ ਨੂੰ ਇਸ ਤਰੀਕੇ ਦਾ ਜ਼ਿਆਦਾ ਗਾਣੇ ਪਸੰਦ ਕਰਦੇ ਹੋ ਗਾਣੇ ਮੈਂ ਜੀ ਭਜਨ ਜ਼ਿਆਦਾ ਪਸੰਦ ਕਰਦਾ ਗਾਣੇ ਹਾਂਜੀ ਭਜਨ ਮਾਤਰਾਣੀ ਦੇ ਭਜਨ ਉਹ ਗੋਪੀ ਸ਼ੰਕਰ ਦੀ ਦੋਗੇ ਤੇ ਸੂਫੀ ਮੈਟਰ ਜ਼ਿਆਦਾ ਵੈਸੇ ਪਰਿਵਾਰ ਦਾ ਗੁਜ਼ਾਰਾ ਚਲਾਉਣੇ ਕੀ ਕੋਸ਼ਿਸ਼ ਕਰਦੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਸਤੇ ਜੀ ਟੈਲ ਪੱਤਰ ਦਾ ਕੰਮ ਕਰ ਕੀ ਲੱਗਦਾ ਕਿਉਂ ਹੱਲੇ ਉਹ ਮੁਕਾਮ ਨਹੀਂ ਹਸਮ ਹੋ ਕਰ ਚਲੋ ਇੱਕ ਹਰ ਚੀਜ਼ ਦੇ ਇੱਕ ਸਮਾਂ ਹੁੰਦਾ ਪਰ ਇਹ ਇੱਕ ਮੈਨੂੰ ਮੇਰੀ ਅਪੀਲ ਹੈ ਕਿ ਦੇਖੋ ਸਭ ਕੁਝ ਜਨਤਾ ਹੀ ਕਰਨ ਵਾਲੀ ਹੈ ਦੁਨੀਆ ਜੇ ਜਨਤਾ ਚਾਵੇ ਤੇ ਹਰਸ਼ੂ ਫਰਸ਼ਟਲ ਹੈ ਜੀ ਤੇ ਜਨਤਾ ਦਾ ਵਿਤ ਥੱਲੇ ਵੀ ਦੇ ਸਕਦੀ ਇਸ ਕਰਕੇ ਉਹਨਾਂ ਨੂੰ ਮੇਰੀ ਗੁਜਾਰਿਸ਼ ਹੈ ਕਿ ਜਨਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਪਿਆਰ ਦਿਓ